ਲਓ ਵੀ ਭਰਾਵੋ, ਅੱਜ ਉਹ ਭਰਾ ਇਹ ਵੀਡੀਓ ਦੇਖ ਲੈਣ ਜਿਹੜੇ ਕੋਈ ਚੰਗਾ ਕੱਦ ਕਰਨ ਵਾਲੀ, ਚੰਗੇ ਬਾਡੇ ਦੀ ਭਾਰੀ ਵਛੇਰੀ ਭਾਲਦੇ ਆ, ਤਾਂ ਨੁਕਰੀ ਵਛੇਰੀ ਉਹਨਾਂ ਨੇ ਲਿਆਤੀ। ਦੋਸਤੋ, ਆਪਣੇ ਕੋਲ ਨੁਕਰਾ ਜਾਨਵਰ ਦੋ ਚਾਰ ਹੀ ਆਉਂਦੇ ਆ ਤੇ ਪਰ ਡਿਮਾਂਡ ਹੁਣ ਕਾਫੀ ਆਉਣ ਲੱਗ ਗਈ ਬੱਚਿਆਂ ਦੀ ਨੁਕਰੀ ਦੀ। ਤਾਂ ਮਿੱਤਰੋ, ਪੂਰੀ ਕੱਦ ਵਾਲੀ ਵਛੇਰੀ, ਹਜੇ ਦੁੱਧ ਦੰਦ ਵਛੇਰੀ ਹੈ, 20 ਮਹੀਨੇ ਉਮਰ ਹੈ ਇਹਦੀ। ਕੱਦ ਦੇਖ ਲਓ, ਮਜ਼ਬੂਤੀ ਦੇਖ ਲਓ, ਦੂਰੋਂ ਖੜੀ ਤਾਂ ਅਗਲਾ ਕਹੂ ਵੀ ਹਾਂ ਯਾਰ ਘੋੜੀ ਖੜੀ ਆ। ਸਾਰੀ ਡਿਟੇਲ ਦਵਾਂਗੇ, ਕਿੰਨੇ ਟਾਈਮ ਦੀ, ਕੀ ਖਾਨਦਾਨ ਆ, ਵਾਲ ਭੌਰੀਆਂ ਬਾਰੇ ਹਨਾ। ਬਾਕੀ ਸਭ ਤੋਂ ਪਹਿਲਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ, ਜੀ ਆਇਆਂ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਦੇ ਨਾਲ ਹਾਜ਼ਰ ਹੋਏ ਆ ਜੀ। ਅੱਜ ਤਰੀਕ 20 ਜੁਲਾਈ 2025 ਦੀ ਇਹ ਵੀਡੀਓ ਆ। ਅੱਜ ਪੰਜਾਬ ਨਸਲ ਦੀ ਨੁਕਰੀ ਵਛੇਰੀ ਲਿਆਤੀ, ਭਾਰੀ ਬਾਡੇ ਦੀ, ਚੰਗੇ ਕੱਦ ਦੀ, ਮਜ਼ਬੂਤ ਹੱਡਾਂ ਪੈਰਾਂ ਦੀ ਤੇ ਸਾਊ ਠੰਡੀ ਵਛੇਰੀ ਲਿਆਤੀ। ਮਿੱਤਰੋ, ਜੇ ਵੀਡੀਓ ਪਸੰਦ ਆਈ, ਵੱਧ ਤੋਂ ਵੱਧ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਭਰਾਵਾਂ ਤਾਈਂ ਇਹ ਵੀਡੀਓ ਸ਼ੇਅਰ ਕਰ ਦਿਓ ਜਿਹੜੇ ਨੁਕਰੀ ਵਛੇਰੀ ਭਾਲਦੇ। ਤਾਂ ਮਿੱਤਰੋ, ਵੱਧਦੇ ਹਾਂ ਆਪਾਂ ਵੀਡੀਓ ਦੇ ਵੱਲ ਨੂੰ, ਸਾਰੀ ਡਿਟੇਲ ਹੀ ਦਵਾਂ। ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਬਹੁਤ ਮਿਹਨਤ ਲੱਗੀ ਯਾਰ ਜਾਇਜ਼ ਮੁੱਲ 'ਚ ਜਾਨਵਰ ਲਿਆਉਣਾ। ਆਪਣੇ ਚੈਨਲ ਦੀ ਇਹ ਖਾਸੀਅਤ ਆ, ਤੁਹਾਡੇ ਲਈ ਮਾਰਕੀਟ ਨਾਲੋਂ ਸਸਤਾ ਜਾਨਵਰ ਹੀ ਮਿਲੂ। ਤੇ ਅੱਜ ਨੁਕਰੀ ਵਛੇਰੀ ਦੀ ਡਿਟੇਲ ਦਿੰਦੇ ਆ। ਦੋਸਤੋ, ਜਿਵੇਂ ਮੈਂ ਸ਼ੁਰੂ 'ਚ ਹੀ ਦੱਸਿਆ ਵੀ 20 ਮਹੀਨੇ ਦੀ ਉਮਰ ਆ, ਕੇ ਦੰਦ ਪੱਟ ਕੇ ਦੇਖ ਲਿਓ, ਦੁੱਧ ਦੰਦ ਆ, ਖੀਰੀ ਬੱਚੀ ਆ, ਕੋਈ ਮੈਲ ਨਹੀਂ ਲਾਈ, ਕੋਈ ਦੋ ਦੰਦ ਨਹੀਂ ਹੋਈ ਹਜੇ, ਪਰ ਪੂਰੀ ਮਜ਼ਬੂਤੀਆਂ ਨਾਲ ਭਰੀ ਹੋਈ ਆ। ਦੂਰੋਂ ਖੜੀ ਬਿਨਾਂ ਮੂੰਹ ਪੱਟੇ ਦਾ ਅਗਲਾ ਕਹੂ ਯਾਰ 4-5 ਸਾਲ ਦੀ ਘੋੜੀ ਆ, ਕੱਦ ਬੈਢੀ ਏਡਾ। ਕੱਦ ਦੇ ਨਾਲ ਨਾਲ ਲੰਬੀ ਵੀ ਸੋਹਣੀ ਆ, ਪੈਰ ਪੂਰ ਦਾ ਸਾਈਜ਼ ਵੀ ਸੋਹਣਾ ਤੇ ਬਾਕੀ ਭਾਰੀ ਭੂਰੀ ਬਹੁਤ ਸੋਹਣੀ ਆ। ਮੰਨ ਲਓ ਆਏ ਆ ਜਿਵੇਂ ਅਗਲਾ ਜਿੰਨੀ ਗੱਭਣ ਘੋੜੀ ਰਾਜੀ ਹੁੰਦੀ ਉਨੀ ਰਾਜੀ ਤਾਂ ਬੱਚੀ ਹੁਣੀ ਹੋਈ ਖੜੀ ਆ। ਕਈ ਭਰਾਵਾਂ ਦੀ ਡਿਮਾਂਡ ਹੁੰਦੀ ਆ, ਯਾਰ ਆਪਾਂ ਬਾਈ ਚੀਜ਼ ਚੰਗੀ ਲੈਣੀ ਆ, ਭਾਰੀ ਹੋਵੇ, ਘਰੇ ਖੜੀ ਸੋਹਣੀ ਲੱਗੇ, ਤਾਂ ਮਿੱਤਰੋ ਆਹ ਨੁਕਰੀ ਵਛੇਰੀ ਲੈ ਲਓ। ਡੋਡਾਂ ਵਾਲੇ ਪ੍ਰਿੰਸ ਦੇ ਖਾਨਦਾਨ ਚੋਂ, ਡੋਡਾਂ ਵਾਲੇ ਪ੍ਰਿੰਸ ਦੀ ਪੋਤੀ ਆ ਮਿੱਤਰੋ। ਫੁਲਕਾਰੀ ਦੀ ਗੱਲ ਕਰੀਏ ਸਪੌਟ ਦੀ ਤਾਂ ਹੈਗੇ ਆ 4-5% ਸਪੌਟ ਹੈ ਇਹਦੇ ਪਿੰਡੇ ਦੇ ਉੱਤੇ। ਤੇ ਰਹੀ ਗੱਲ ਬਾਲ ਭੌਰੀਆਂ ਦੀ, ਬਾਲ ਭੌਰੀਆਂ ਦੀ ਜਮਾਂ ਮੰਨ ਲਓ ਓਕੇ ਰਿਪੋਰਟਾਂ, ਕੋਈ ਗਲਤ ਭੌਰੀ ਨਹੀਂ। ਰਾਜੀ ਲਿੱਸੀ ਤੁਹਾਡੇ ਸਾਹਮਣੇ ਆ। ਇਹ ਵੀਡੀਓ 19 ਜੁਲਾਈ ਦੀ ਬਣੀ ਹੋਈ ਆ ਜਿਹੜੀ ਤੁਹਾਡੇ ਸਾਹਮਣੇ ਆ ਨਾ, ਤਾਜ਼ੀ ਵੀਡੀਓ, ਕੋਈ ਪੁਰਾਣੀ। ਬਾਕੀ ਖੜਨੀ ਖੁੜਨੀ ਪੂਰੀ ਚੰਗੀ ਆ। ਆ ਕੇ ਤੁਸੀਂ ਬੱਚੀ ਸਾਹਮਣੇ ਦੇਖ ਕੇ ਮੈਨੂੰ ਉਮੀਦ, ਜਿੰਨੀ ਉਮੀਦ ਆ ਛੱਡੋਗੇ ਨਹੀਂ। ਜਿੱਥੇ ਲੋਕ ਇਦਾਂ ਦੀਆਂ ਵਛੇਰੀਆਂ ਦੇ 5-5 ਲੱਖ ਰੁਪਈਆ ਮੰਗਦੇ ਆ, ਆਪਣਾ ਉਦੋਂ ਰੇਟ ਬਹੁਤ ਜਾਇਜ਼ ਆ। ਨੰਬਰ ਦੇ ਤੇ ਫੋਨ ਲਾ ਲਿਓ। ਧੰਨਵਾਦ।